ਅੱਜ ਪਿੰਡ ਧੂਹੜ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਮੱਝ ਸੀ, ਜਿਹੜੀ ਇੱਥੋਂ ਆਪਣੇ ਬਾਗਲ 'ਚ ਲੈ ਕੇ ਚੱਲੇ ਸੀਗੇ। ਸੋ ਕਰੰਟ ਲੱਗਣ ਨਾਲ ਉਹਦੀ ਮੌਤ ਹੋ ਗਈ ਹੈ। ਆ ਤੁਸੀਂ ਦੇਖਦੇ ਹੋ, ਆ ਗਲੀ ਹੈ, ਗਲੀ ਦੇ ਕਿਨਾਰੇ ਦੇ ਉੱਤੇ ਹੀ ਟਰਾਂਸਫਾਰਮ ਲੱਗਿਆ ਹੋਇਆ ਤੇ ਇੱਥੋਂ ਆ ਗਰੀਬ ਪਰਿਵਾਰ ਆਪਣੀ ਮੱਝ ਲੈ ਕੇ ਚੱਲਿਆ ਸੀ, ਜਿਹੜੀ ਕਿ ਕਰੰਟ ਲੱਗਣ ਨਾਲ ਗਰੀਬ ਪਰਿਵਾਰ ਦੀ ਜਿਹੜੀ ਮੱਝ ਹੈ ਉਹਦੀ ਮੌਤ ਹੋ ਚੁੱਕੀ ਹੈ। ਸੋ ਇੱਥੇ ਸਾਰੇ ਪਤਵੰਤੇ ਸੱਜਣ ਨੇ ਜਿਹੜੇ ਆਏ ਨੇ, ਹਮਦਰਦੀ ਦੇ ਵਿੱਚ ਖੜ੍ਹੇ ਨੇ। ਪੰਚ ਔਰ ਸਰਪੰਚ, ਮੈਂਬਰ ਸਾਹਿਬ ਵੀ ਖੜ੍ਹੇ ਨੇ, ਸੋ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕਿਵੇਂ ਇਹ ਹੋਈ ਹੈ ਡੈਥ?
ਇਹ ਜੀ ਸਾਨੂੰ ਇਹਨਾਂ ਨੇ ਇਤਲਾਹ ਕੀਤੀ ਵੀ ਸਾਡੀ ਮੱਝ ਨੂੰ ਕਰੰਟ ਲੱਗ ਗਿਆ ਟਰਾਂਸਫਾਰਮ ਤੋਂ, ਵੀ ਮਰ ਗਈ ਜੀ। ਅਸੀਂ ਆ ਕੇ ਦੇਖਿਆ ਤਾਂ ਮੱਝ ਮੌਕੇ 'ਤੇ ਹੀ ਮਰੀ ਪਈ ਹੈ। ਸੁੱਚ ਕਟਾਤੀ ਸੀ ਟਰਾਂਸਫਾਰਮ ਦੀ। ਇਹ ਬਿਜਲੀ ਵਾਲਿਆਂ ਨੂੰ ਇਹਦਾ, ਬਿਜਲੀ ਬੋਰਡ ਨੂੰ ਇਹਦਾ ਆਪਣਾ ਕਰਨਾ ਚਾਹੀਦਾ ਕਲੇਮ ਵਗੈਰਾ।
ਅਜੇ ਬਾਰਿਸ਼ ਤਾਂ ਕੁਝ ਵੀ ਨਹੀਂ ਹੋਈ ਜੀ, ਇਹ ਤਾਂ ਬਾਰਿਸ਼ ਦੀ ਸ਼ੁਰੂਆਤ ਹੈ ਜੀ, ਜਿਹਦੇ 'ਚ ਕੰਮ ਹੋਣੇ ਸ਼ੁਰੂ ਹੋ ਗਏ ਜੀ।
ਕੱਲ੍ਹ ਨੂੰ ਕੋਈ ਬੱਚਾ ਵਗੈਰਾ ਵੀ ਹੱਥ ਲਾ ਸਕਦਾ, ਕੋਈ ਇਨਸਾਨ ਦਾ ਵੀ ਨੁਕਸਾਨ ਹੋ ਸਕਦਾ ਜੀ।
ਠੀਕ ਹੈ ਜੀ, ਇਹ ਤੁਹਾਡੀ ਮੱਝ ਸੀ ਜੀ?
ਬੋਲ।
ਤੁਹਾਡੀ ਮੱਝ ਸੀਗੀ?
ਇਹਨਾਂ ਨੂੰ ਇਹ
ਹਾਂਜੀ, ਇਹ ਤੁਹਾਡੀ ਮੱਝ ਸੀ ਇਹ?
ਹਾਂਜੀ, ਸਾਡੀ ਮੱਝ ਸੀ।
ਅੱਛਾ ਜੀ, ਇਹ ਸਵੇਰੇ ਕਿੰਨੇ ਵਜੇ ਹੋਇਆ ਜੀ ਇਹ?
ਮੈਂ 7 ਵਜੇ ਲੈ ਕੇ ਆਈ ਸੀ, 7:30।
ਠੀਕ ਹੈ ਜੀ, ਇੱਧਰ ਬਾਗਲ ਹੈ ਤੁਹਾਡਾ?
ਬਾਗਲ ਤਾਂ ਕੀ ਹੈ, ਕਾਇਆ ਕਰਨਾ, ਜੱਟ ਜ਼ਿਮੀਂਦਾਰਾਂ ਦੇ ਬਾਗਲ ਹੈ, ਉੱਥੇ ਬੰਨ੍ਹ ਕੇ ਆਂਦੀ ਸੀ।
ਠੀਕ।
ਹਰ ਰੋਜ਼ ਹੀ ਬੰਨ੍ਹਦੇ ਸੀ।
ਰੋਜ਼ ਹੀ ਬੰਨ੍ਹਦੀ ਸੀ ਜੀ।
ਠੀਕ ਹੈ ਜੀ।
ਹਾਂਜੀ।
ਸੋ ਆਹ ਮੱਝ ਹੈ ਜਿਹੜੀ ਡੈਥ ਹੋਈ ਹੋਈ ਹੈ ਮੱਝ ਦੀ, ਕਰੰਟ ਨਾਲ ਮੱਝ ਮਰ ਚੁੱਕੀ ਹੈ ਤੇ ਆਹ ਟਰਾਂਸਫਾਰਮ ਲੱਗਿਆ ਹੋਇਆ ਜਿਹੜਾ ਬਿਲਕੁਲ ਕਿਨਾਰੇ ਦੇ ਉੱਤੇ ਹੈ। ਸੋ ਬਿਜਲੀ ਬੋਰਡ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਤੇ ਹੁਣ ਧਿਆਨ ਦੇਵੇ, ਅੱਗੇ ਬਾਰਿਸ਼ ਦਾ ਸਮਾਂ ਵੱਧ ਰਿਹਾ।